ਮਜੀਠਾ ਮੰਡੀ ਦੇ ਵਿੱਚ ਆੜ੍ਹਤੀਆਂ ਵੱਲੋਂ ਕੀਤੀ ਗਈ ਹੜਤਾਲ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬੜੇ ਲੰਮੇ ਸਮੇਂ ਤੋਂ ਆੜ੍ਹਤੀਆਂ ਦੀ ਮੰਗ ਸੀ ਕਿ ਦਾਮੀ ਉਰਦੂ ਦਾ ਲਫ਼ਜ਼ ਹੈ, ਜਿਹਨੂੰ ਇੰਗਲਿਸ਼ ਦੇ ਵਿੱਚ ਕਮਿਸ਼ਨ ਕਿਹਾ ਜਾਂਦਾ ਹੈ, ਅਤੇ ਈਪੀਐਫ ਐਫਸੀਆਈ ਵੱਲ ਲੰਬਿਤ ਪਿਆ ਸੀ। ਬਾਰ-ਬਾਰ ਟੇਬਲ ਟਾਕ ਹੋਣ ਦੇ ਬਾਵਜੂਦ ਵੀ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸੀ ਸਰਕ ਰਹੀ, ਜਿਸ ਕਾਰਨ ਪੰਜਾਬ ਭਰ ਦੀਆਂ ਮੰਡੀਆਂ ਵਿੱਚ ਅਣਮਿੱਥੇ ਸਮੇਂ ਦੀ ਆੜ੍ਹਤੀਆਂ ਵੱਲੋਂ ਹੜਤਾਲ ਕੀਤੀ ਗਈ। ਅੱਜ ਮਜੀਠਾ ਮੰਡੀ ਵਿੱਚ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਇਸ ਸਮੇਂ ਸਮੂਹ ਆੜ੍ਹਤੀਆ ਭਾਈਚਾਰਾ ਅਤੇ ਮਜ਼ਦੂਰ ਭਾਈਚਾਰਾ ਵੀ ਹਾਜ਼ਰ ਸਨ।
ਸਾਡੇ ਹੱਕ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ, ਆੜ੍ਹਤੀ ਐਸੋਸੀਏਸ਼ਨ ਮਜ਼ਦੂਰ ਯੂਨੀਅਨ ਜਿੰਦਾਬਾਦ, ਆੜ੍ਹਤੀ ਐਸੋਸੀਏਸ਼ਨ ਮਜ਼ਦੂਰ ਯੂਨੀਅਨ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਹਾਂਜੀ ਪ੍ਰਧਾਨ ਜੀ, ਕੀ ਪ੍ਰੋਬਲਮ ਹੈਗੀ ਹੈ ਜੀ ਅੱਜ ਦਾ ਜਿਹੜਾ?
ਸਾਡੀਆਂ ਭਾਜੀ ਦਸ ਪੈਸੇ ਮਜ਼ਦੂਰੀ ਵਧਾਈ ਆ, ਪੱਚੀ ਪਰਸੈਂਟ ਦਾ ਅਸੀਂ ਐਸਟੀਮੇਟ ਦਿੱਤਾ ਸੀ, ਜੋ ਕਿ ਸਰਕਾਰ ਨਹੀਂ ਮਨਜ਼ੂਰ ਕਰ ਰਹੀ। ਹਰਿਆਣੇ ਮਜ਼ਦੂਰੀ ਸੋਲਾਂ ਰੁਪਏ ਕੁਝ ਪੈਸੇ ਆ, ਇੱਥੇ ਸਾਨੂੰ ਬਾਰਾਂ ਰੁਪਏ ਪਝੱਤਰ ਪੈਸੇ ਦੇ ਰਹੇ ਆ, ਜੋ ਕਿ ਪੰਜਾਂ ਸੱਤਾਂ ਸਾਲਾਂ ਤੋਂ ਸਾਡੀ ਮੰਗ ਆ, ਉਹ ਸਰਕਾਰ ਪੂਰੀ ਨਹੀਂ ਕਰਦੀ। ਜਿੰਨਾ ਤੱਕ ਸਰਕਾਰ ਸਾਡੀ ਮੰਗ ਪੂਰੀ ਨਹੀਂ ਕਰੂਗੀ, ਉਹਨਾਂ ਤੱਕ ਹੜਤਾਲ ਇੱਦਾਂ ਜਾਰੀ ਰਹੂਗੀ ਜੀ।
ਸੋ ਹੋਰ ਉਸ ਤੋਂ ਇਲਾਵਾ ਵੀ ਤੁਹਾਡੀ ਕੋਈ ਮੰਗ ਹੈਗੀ ਹੈ ਜੀ?
ਨਹੀਂ, ਸਾਡੀ ਮਜ਼ਦੂਰੀ ਦੀ ਮੰਗ ਆ ਤੇ ਅਸੀਂ ਆੜ੍ਹਤੀ ਭਰਾਵਾਂ ਦੇ ਨਾਲ ਆ, ਸਾਰੇ ਪੰਜਾਬ ਦੇ ਨਾਲ ਆ। ਜਿੱਦਾਂ ਜਿੱਦਾਂ ਸਾਡੇ ਆੜ੍ਹਤੀ ਭਰਾ ਚੱਲਣਗੇ, ਉੱਦਾਂ ਆਪਾਂ ਉਹਨਾਂ ਦਾ ਸਾਥ ਦੇਵਾਂਗੇ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਅੱਜ ਕਿਸ ਮਸਲੇ ਦੇ ਵਿੱਚ ਤੁਸੀਂ ਪ੍ਰੋਗਰਾਮ ਕਰ ਮਤਲਬ ਹੜਤਾਲ ਕੀਤੀ ਹੈ ਜੀ?
ਸਰਕਾਰ ਦੀਆਂ ਜੋ ਮਾੜੀਆਂ ਨੀਤੀਆਂ ਕਿਸਾਨਾਂ, ਆੜ੍ਹਤੀਆਂ, ਮਜ਼ਦੂਰਾਂ ਪ੍ਰਤੀ, ਉਸੇ ਦੇ ਸਬੰਧ 'ਚ ਇਹ ਸਟ੍ਰਾਈਕ ਚੱਲੀ ਆ। ਹਰ ਚੀਜ਼ ਸਰਕਾਰ ਦਾ ਇੱਕੋ ਇੱਕ ਨਿਸ਼ਾਨਾ ਵੀ ਉਹ ਅਡਾਨੀਆਂ ਅੰਬਾਨੀਆਂ ਦੇ ਘਰ ਭਰੇ, ਕਾਰਪੋਰੇਟਾਂ ਦੇ ਘਰ ਭਰੇ। ਇਸੇ ਤਹਿਤ ਉਹਨੇ ਕਿਸਾਨ ਨੂੰ ਸੱਟ ਮਾਰਨ ਦੀ ਮਾਰਨ ਕਰਕੇ ਹੀ ਉਹਨੇ ਆੜ੍ਹਤੀਆਂ ਦੀ ਕਮਿਸ਼ਨ ਢਾਈ ਤੋਂ ਚਾਲੀ ਪੈਸੇ ਚਾਲੀ ਪਰਸੈਂਟ ਕਮਿਸ਼ਨ ਪੱਕੀ ਕਰਤੀ ਆ, ਜਿਸ ਦੀ ਬਦੌਲਤ ਉਹ ਇਹ ਚਾਹੁੰਦੀ ਆ ਵੀ ਕਿਸੇ ਨਾ ਕਿਸੇ ਤਰੀਕੇ ਕਿਸਾਨ, ਮਜ਼ਦੂਰ ਤੇ ਆੜ੍ਹਤੀਆਂ ਦਾ ਜਿਹੜਾ ਰਿਸ਼ਤਾ ਉਹ ਖਰਾਬ ਹੋਵੇ, ਤੇ ਇਸੇ ਦੀ ਬਦੌਲਤ ਉਹਨੇ ਕਦਮ ਚੁੱਕਿਆ ਕਿ ਆੜ੍ਹਤੀਆਂ ਦੀ ਲੋਕਾਂ ਦੀ ਮਹਿੰਗਾਈ ਨਾਲ ਪੈਸੇ ਵੱਧਦੇ ਆ। ਇੱਕ ਆੜ੍ਹਤੀ ਵਰਗੇ ਇਹੋ ਜਿਹਾ ਜਿਹਨੇ ਇਹਦੀ ਕਮਿਸ਼ਨ ਢਾਈ ਪਰਸੈਂਟ ਤੋਂ ਕੱਟ ਕੇ ਪੰਤਾਲੀ ਰੁਪਏ ਕਰਤੀ, ਉੱਕੀ ਪੁੱਕੀ ਫਿਕਸ ਕਰਤੀ ਆ, ਜੋ ਸਾਨੂੰ ਕਦੇ ਵੀ ਮਨਜ਼ੂਰ ਨਹੀਂ ਆ। ਅਗਰ ਅਸੀਂ ਆਪਣੀ ਮਿਹਨਤ ਦੀ ਲੈ ਸਕਦੇ ਤਾਂ ਅਸੀਂ ਕੰਮ ਕਰਕੇ ਹੀ ਕਰਨਾ, ਅਸੀਂ ਕੰਮ ਛੱਡ ਕੇ ਘਰ ਬਹਿ ਜਾਂਗੇ।
ਜੀ, ਅਗਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਫਿਰ ਅਗਲਾ ਕੰਮ ਕੀ ਹੋਏਗਾ ਤੁਹਾਡਾ?
ਅਗਲਾ ਕੰਮ ਇਹੋ ਹੀ ਆ ਵੀ ਅਸੀਂ ਚਾਬੀਆਂ ਸਰਕਾਰ ਦੇ ਦੁਆਰ ਸੁੱਟ ਦਾਂਗੇ, ਤਾਂ ਅਸੀਂ ਕੰਮ ਨਹੀਂ ਕਰਨਾ। ਜੇ ਸਰਕਾਰ ਨੇ ਇਹੋ ਹੀ ਕੰਮ ਕਰਨਾ ਤੇ ਇਹ ਸਿੱਧਾ ਸਿੱਧਾ ਨੁਕਸਾਨ ਜ਼ਿਮੀਂਦਾਰੇ ਭਰਾਵਾਂ ਦਾ ਵੀ ਸਾਡੇ ਨਾਲ ਹੀ ਆ।
ਠੀਕ।